ਇਧਰ ਮਾਨ ਸਾਹਿਬ ਦੀ ਸਿਹਤ ਕਹਿੰਦੇ ਫਿਰ ਤੋਂ ਨਾਸਾਜ਼ ਹੋ ਗਈ ਹੈ, ਠੀਕ ਨਹੀਂ ਚੱਲ ਰਹੀ। ਉਹ ਕੀ ਪ੍ਰੈਸ਼ਰ ਜਿਹਾ ਉਹਨਾਂ ਤੇ ਪਿਆ ਹੋਇਆ ਹੈ? ਪਹਿਲਾਂ ਵੀ ਉਹ ਉਦੋਂ ਪਤਾ ਨਹੀਂ ਵਿੱਚੋਂ ਜੇ ਉੱਠ ਕੇ ਆ ਗਏ ਇਲਾਜ ਦੇ ਉਹ, ਤੇ ਹੁਣ ਫੇਰ ਉਹਨਾਂ ਨੂੰ ਦੁਬਾਰਾ ਲੋੜ ਪੈ ਗਈ ਇਲਾਜ ਦੀ।
ਦੇਖੋ, ਇਹ ਤੇ ਹੈਰਾਨਗੀ ਦੀ ਗੱਲ ਹੈ ਸਭ ਕਿ ਮਾਨ ਸਾਹਿਬ ਦੀ ਸਿਹਤ ਵਿਗੜ ਰਹੀ ਹੈ। ਇਹ ਕੋਈ ਵੱਡੀ ਗੱਲ ਨਹੀਂ ਹੈ। ਤੁਸੀਂ ਵੀ ਬਿਮਾਰ ਹੁੰਦੇ ਹੋ, ਮੈਂ ਵੀ ਬਿਮਾਰ ਹੁੰਨਾ, ਇਹ ਕੋਈ ਵੱਡੀ ਗੱਲ ਨਹੀਂ ਹੈ।
ਜੀ। ਬਿਲਕੁਲ।
ਉਹਨਾਂ ਦੀ ਸਿਹਤ ਕਿਉਂ ਵਿਗੜ ਰਹੀ ਹੈ, ਇੱਕ ਤੇ ਇਹਦਾ ਹਾਲੇ ਤੱਕ ਕਹਿ ਲਓ ਕਿ ਕੋਈ ਵੀ ਸੁਰ ਪਤਾ ਨਹੀਂ ਹੈ ਕਿਉਂ ਵਿਗੜ ਰਹੀ ਹੈ, ਕਾਰਨ ਕੀ ਹੈ।
ਜੀ ਜੀ।
ਦੂਜੀ ਚੀਜ਼ ਇਹ ਆ ਕਿ ਲੋਕਾਂ ਨੂੰ ਕਿਉਂ ਨਹੀਂ ਸਪਸ਼ਟਤਾ ਦੇ ਨਾਲ ਦੱਸਿਆ ਜਾ ਰਿਹਾ, ਪਾਰਦਰਸ਼ਤਾ ਦੇ ਨਾਲ ਦੱਸਿਆ ਜਾ ਰਿਹਾ।
ਜੀ।
ਇਹ ਵੀ ਇੱਕ ਵੱਡੀ ਗੱਲ ਹੈ ਨਾ ਸਾਹਿਬ।
ਬਿਲਕੁਲ ਬਿਲਕੁਲ, ਜੇ ਕੋਈ ਸਮੱਸਿਆ ਹੈ ਤੇ ਭਾਈ ਦੱਸ ਦਿਓ, ਲੋਕਾਂ ਨੂੰ ਫਿਕਰ ਵੀ ਹੈ ਤੇ ਲੋਕ ਇਸ ਚੀਜ਼ ਦਾ ਜ਼ਿਕਰ ਵੀ ਕਰਦੇ ਆ।
ਜੀ ਬਿਲਕੁਲ, ਜੀ ਬਿਲਕੁਲ। ਮਤਲਬ ਇਹੋ ਆ ਕਿ ਮਾਨ ਸਾਹਿਬ ਦੀ ਬਿਮਾਰੀ ਨੂੰ ਲੁਕਾਇਆ ਛੁਪਾਇਆ ਕਿਉਂ ਜਾ ਰਿਹਾ? ਹਾਲਾਂਕਿ ਬਿਕਰਮਜੀਤ ਸਿੰਘ ਮਜੀਠੀਆ ਨੇ ਪਤਾ ਨਹੀਂ ਕਿੱਥੋਂ ਲੈਬ ਦੀ, ਕਿਹੜੇ ਲੈਬ ਦੀ ਰਿਪੋਰਟ ਹਾਸਲ ਕਰ ਲਈ ਆ।
ਹੂੰ।
ਉਹਨਾਂ ਦੀ ਪ੍ਰੋਫਾਈਲ ਤੇ ਜਾਓਗੇ ਤੇ ਉਹ ਸਾਰੀਆਂ ਬਿਮਾਰੀਆਂ ਵੀ ਦੱਸ ਰਹੇ ਆ।
ਜੀ।
ਵੈਸੇ ਸਾਡੇ ਵੀ ਜਿੰਨੇ ਕੋ ਸੋਰਸ ਮਤਲਬ ਕਿ ਸਾਡੇ ਤੱਕ ਕੋਈ ਸੂਚਨਾ ਪਹੁੰਚਾ ਸਕਦੇ ਸੀਗੇ ਕਿ ਅੱਜ ਸਵੇਰ ਤੋਂ ਹੀ ਉੱਥੇ ਹਸਪਤਾਲ ਦੇ ਵਿੱਚ ਹਲਚਲ ਸੀਗੀ।
ਜੀ।
ਮੈਡਮ ਗੁਰਪ੍ਰੀਤ ਕੌਰ ਜੀ ਵੀ ਪਹੁੰਚੇ ਹੋਏ ਸਨ। ਤੇ ਇੱਕ ਚੀਜ਼ ਤੁਹਾਨੂੰ ਹੋਰ ਵੀ ਦੱਸ ਦੇਵਾਂ ਸਾਹਿਬ ਕਿ ਪੰਜਾਬ ਦੇ ਇੱਕ ਕਹਿ ਲਓ ਕਿ ਮਹੱਤਵਪੂਰਨ ਅਹੁਦੇ ਤੇ ਬੈਠੇ ਸ਼ਖਸ ਜਿਹੜੇ ਆ, ਉਹ ਇਸੇ ਹਸਪਤਾਲ ਦੇ ਵਿੱਚ ਕਹਿ ਲਓ ਕਿ ਉਹਨਾਂ ਦੀ ਪਤਨੀ ਜਿਹੜੀ ਹੈ ਸੇਵਾ ਦੇ ਰਹੇ, ਤੇ ਮਤਲਬ ਕਿ ਉਹ ਵੀ ਨਾਲ ਜੁੜੇ ਹੋਏ ਆ,
ਜੀ।
ਯਾਨੀ ਇੱਕ ਮਹੱਤਵਪੂਰਨ ਬਾਡੀ 'ਚ ਬੈਠੇ ਨੇ,
ਹੂੰ ਹੂੰ ਹੂੰ। ਜੀ।
ਯਾਨੀ ਕਹਿ ਲਓ ਕਿ ਵਕਾਲਤ ਵਾਲੇ ਮਾਮਲੇ 'ਚ। ਤਾਂ ਨਹੀਂ, ਉਹ ਨਹੀਂ, ਉਹਨਾਂ ਦੇ ਸੁਪਤਨੀ ਉਹ ਵੀ ਇਸੇ ਹਸਪਤਾਲ 'ਚ ਹੈਗੇ ਆ।
ਉਹ ਵੀ ਇੱਥੇ ਨੇ। ਉਹਨਾਂ ਦੇ ਜੀ ਜੀ ਜੀ। ਹੂੰ।
ਹੁਣ ਸਵੇਰ ਤੋਂ ਹਲਚਲ ਹੋਈ ਕਿ ਭਾਈ ਆਹ ਹੋ ਗਿਆ ਜੀ, ਆਹ ਹੋ ਗਿਆ ਜੀ, ਆਹ ਹੋ ਗਿਆ। ਉਸ ਤੋਂ ਬਾਅਦ ਬਈ ਇਹ ਹੁੰਦਾ ਕਿ ਇੱਕ ਮੀਟਿੰਗ ਹੁੰਦੀ ਆ, ਕੁਝ ਡਾਕਟਰ ਸਾਹਿਬਾਨ ਜਿਹੜੇ ਕਿ ਆਪੋ ਆਪਣੇ ਕਹਿ ਲਓ ਕਿ ਡਿਪਾਰਟਮੈਂਟ ਦੇ ਮਾਹਰ ਨੇ, ਗੈਸਟਰੋ ਵਗੈਰਾ ਜਾਂ ਦਿਲ ਦੇ ਰੋਗਾਂ ਦੇ, ਆਈਸੀਯੂ ਐਟ ਵਗੈਰਾ, ਯਾਨੀ ਇੱਕ ਹੰਗਾਮੀ ਮੀਟਿੰਗ ਹੁੰਦੀ ਹੈ ਸਰ।
ਜੀ। ਜੀ। ਹੂੰ ਹੂੰ।
ਤੇ ਮਤਲਬ ਕਿ ਹੁਣ ਫੈਮਿਲੀ ਮੈਂਬਰਸ ਦਾ ਉੱਥੇ ਹੋਣਾ, ਡਾਕਟਰਾਂ ਦੀ ਇੱਕ ਮੀਟਿੰਗ, ਸਿਕਿਉਰਿਟੀ ਦੇ ਅੱਡ ਤੋਂ ਪ੍ਰਬੰਧ, ਇਹਦਾ ਮਤਲਬ ਹੈ ਕਿ ਜੋ ਸੀਐਮਓ ਕਹਿ ਰਿਹਾ, ਮੁੱਖ ਮੰਤਰੀ ਦਾ ਦਫ਼ਤਰ ਕਹਿ ਰਿਹਾ ਕਿ ਇੱਕ ਜੀ ਰੂਟੀਨ ਦੀ ਜਾਂਚ ਹੈ,
ਜੀ। ਜੀ। ਉਹ ਨਹੀਂ ਹੈ, ਉਸ ਤੋਂ ਜ਼ਿਆਦਾ ਗੰਭੀਰ ਲੱਗ ਰਹੀ ਗੱਲ।
ਇਹ ਤਾਂ ਇਹਦਾ ਹੁਣ ਤੁਸੀਂ ਥੋੜਾ ਜਿਹਾ ਕਹਿ ਲਓ ਕਿ ਜਾਇਜ਼ਾ ਲੈ ਕੇ ਸਥਿਤੀ ਦਾ ਕਿਸੇ ਨਤੀਜੇ ਤੇ ਪਹੁੰਚ ਜਾਓ ਤੇ ਬਿਹਤਰ ਆ ਕਿ ਰੂਟੀਨ ਦੀ ਕੋਈ ਕਹਿ ਲਓ ਕਿ ਚੈੱਕਅਪ ਦੀ ਹੈਗੀ ਹੈ ਜ਼ਰੂਰਤ ਤੇ ਉਹ ਠੀਕ ਆ, ਗੁੱਡ ਆ, ਪਰ ਉਹਦੇ ਵਿੱਚ ਤੁਹਾਡੇ ਫੈਮਿਲੀ ਮੈਂਬਰ ਤੱਕ, ਤੁਹਾਡੇ ਸਿਕਿਉਰਿਟੀ ਦੇ ਪ੍ਰਬੰਧ ਤੱਕ, ਐਮਰਜੈਂਸੀ ਮੀਟਿੰਗ ਤੱਕ ਇਹ ਸਭ ਕੁਝ ਹੋ ਰਿਹਾ ਹੈ।
ਜੀ ਜੀ। ਹੂੰ।
ਤਾਂ ਇੱਥੋਂ ਤੱਕ ਕਿ ਮਤਲਬ ਕਿ ਕਈ ਚੀਜ਼ਾਂ ਤੇ ਇਦਾਂ ਦੀਆਂ ਵੀ ਸੁਣਨ ਨੂੰ ਮਿਲ ਰਹੀਆਂ ਨੇ
ਜੀ।
ਕਿ ਮੁੱਖ ਮੰਤਰੀ ਸਾਹਿਬ ਜਿਹੜੇ ਆ ਬਹੁਤ ਜ਼ਿਆਦਾ ਦਬਾਅ 'ਚ ਵੀ ਨੇ।
ਹੂੰ।
ਮੈਂ ਹਾਲਾਂਕਿ ਕੋਈ ਕਿਸੇ ਪ੍ਰਮਾਣ ਤੋਂ ਬਗੈਰ ਮੈਂ ਉਹਨਾਂ ਦੀ ਮੈਂਟਲੀ ਹੈਲਥ ਬਾਰੇ ਨਹੀਂ ਕੁਝ ਕਹਾਂਗਾ, ਇਹ ਠੀਕ ਨਹੀਂ ਹੈ, ਜਾਇਜ਼ ਨਹੀਂ ਹੈ, ਪਰ ਇੰਨਾ ਜ਼ਰੂਰ ਕਹਾਂਗਾ ਕਿ ਕਿਤੇ ਨਾ ਕਿਤੇ ਜੋ ਸਾਡੇ ਸੋਰਸਸ ਦੱਸ ਰਹੇ ਸਭ ਨੇੜ ਦੇ, ਅਤੀ ਕਹਿ ਲਓ ਕਿ ਨੇੜ ਦੇ, ਕਿ ਮੁੱਖ ਮੰਤਰੀ ਸਾਹਿਬ ਕਿਤੇ ਨਾ ਕਿਤੇ ਇੱਕ ਪ੍ਰੈਸ਼ਰ ਜਿਹੜਾ ਹੈ ਨਾ ਉਹ ਝੱਲ ਰਹੇ ਆ।
ਜੀ ਜੀ ਬਿਲਕੁਲ। ਹੂੰ। ਹੂੰ। ਜੀ। ਕਾਫੀ ਸਾਰੀਆਂ ਘਟਨਾਵਾਂ ਵੀ ਮਿੰਟੂ ਜੀ ਪੰਜਾਬ ਨੂੰ ਲੈ ਕੇ ਹੋਈਆਂ ਲਗਾਤਾਰ, ਹੈ ਨਾ?
ਨਹੀਂ, ਘਟਨਾਵਾਂ ਨਹੀਂ ਸਰ, ਘਟਨਾਵਾਂ ਆਪਣੀ ਜਗ੍ਹਾ ਨੇ, ਪੋਲੀਟੀਕਲ ਘਟਨਾਵਾਂ ਵਾਪਰਦੀਆਂ ਨੇ।
ਹੂੰ ਜੀ।
ਇਹ ਇਦਾਂ ਹੀ ਆ ਜਿੱਦਾਂ ਤੁਸੀਂ ਜਾਂ ਮੈਂ, ਅਸੀਂ ਮਤਲਬ ਕਿ ਕੰਮ ਕਰਦੇ ਆ, ਇੱਥੇ ਗਲਤੀਆਂ ਵੀ ਹੁੰਦੀਆਂ, ਇੱਥੇ ਧਮਕੀਆਂ ਵੀ ਮਿਲਦੀਆਂ, ਇੱਥੇ ਮੋਟੀ ਤਨਖਾਹ ਵੀ ਮਿਲਦੀ ਹੈ, ਸਾਰਾ ਕੁਝ ਝੱਲਣਾ ਪੈਣਾ ਤੁਹਾਨੂੰ, ਠੀਕ ਹੈ ਨਾ ਸਰ?
ਜੀ। ਹੂੰ। ਬਿਲਕੁਲ। ਹੂੰ। ਬਿਲਕੁਲ ਬਿਲਕੁਲ, ਇਹ ਤਾਂ ਹੈ।
ਘਰਦਿਆਂ ਨੂੰ ਟਾਈਮ ਬਹੁਤ ਘੱਟ ਦਿੱਤਾ ਜਾਂਦਾ ਹੈ।
ਹੂੰ।
ਇਹ ਸਭ ਕੁਝ ਝੱਲ ਕੇ ਇੱਕ ਇੱਕ ਕਹਿ ਲਓ ਕਿ ਤੁਹਾਨੂੰ ਤਨਖਾਹ ਦਾ ਗੱਫਾ ਵੀ ਮਿਲਦਾ ਹੈ।
ਜੀ।
ਪੋਲਿਟਿਕਸ ਦੇ ਵਿੱਚ ਵੀ ਇਹੀ ਆ, ਤੁਹਾਨੂੰ ਗਾਲਾਂ ਵੀ ਖਾਣੀਆਂ ਪੈਣੀਆਂ, ਪਰਿਵਾਰ ਤੋਂ ਦੂਰ ਵੀ ਰਹਿਣਾ ਪੈਣਾ, ਸਭ ਕੁਝ ਇਹ ਚੱਲਦਾ ਹੈ।
ਹੂੰ।
ਹਰੇਕ ਪੋਲੀਟੀਸ਼ੀਅਨ ਦੀ ਜ਼ਿੰਦਗੀ 'ਚ ਸਟ੍ਰੈਸ ਜਾਂ ਇਹ ਬੋਝ ਜਿਹੜਾ ਚੱਲਦਾ ਹੈ।
ਜੀ ਜੀ।
ਪਰ ਇੱਕ ਹੋਰ ਵੀ ਚੀਜ਼ ਹੁੰਦੀ ਹੈ ਸਾਹਿਬ, ਕਿ ਤੁਸੀਂ ਜੋ ਉਮੀਦਾਂ ਦੇ ਦੀਪਕ ਜਲਾਏ ਹੁੰਦੇ ਆ,
ਹੂੰ।
ਜਦ ਉਹ ਬੁਝਦੇ ਨਜ਼ਰ ਆਉਂਦੇ ਆ, ਤੁਹਾਡੀਆਂ ਗੱਲਾਂ ਰਿਕਾਰਡ ਤੇ ਪਈਆਂ ਨੇ, ਤੁਸੀਂ ਇਤਿਹਾਸ 'ਚ ਦਰਜ ਹੋਣ ਜਾ ਰਹੇ ਹੋ, ਜੋ ਤੁਸੀਂ ਕਦੇ ਤਸੱਵਰ ਹੀ ਨਹੀਂ ਕੀਤਾ, ਜਿਸ ਚੀਜ਼ ਦੀ ਤੁਸੀਂ ਕਲਪਨਾ ਹੀ ਨਹੀਂ ਕੀਤੀ।
ਜੀ। ਬਿਲਕੁਲ। ਹੂੰ। ਜੀ।
ਕਦੇ ਮਾਨ ਸਾਹਿਬ ਕਹਿ ਲਓ ਕਿ ਉਦਾਂ ਹੀ ਪਿੰਡ 'ਚ ਆ ਕੇ ਖਲੋ ਜਾਂਦੇ ਸੀਗੇ ਨਾ, ਬਗੈਰ ਕੋਈ ਗਨਮੈਨ ਕੋਈ ਕੁਝ, ਪਤਾ ਲੱਗ ਜਾਂਦਾ ਸੀ ਕਿ ਮਾਨ ਸਾਹਿਬ ਆ ਗਏ ਨੇ।
ਬਿਲਕੁਲ ਜੀ। ਹੂੰ। ਪਿਆਰ ਤੇ ਬੜਾ ਦਿੱਤਾ ਸੀ ਲੋਕਾਂ ਨੇ, ਬਿਲਕੁਲ।
ਅਰੇ ਸਰ, ਉਸ ਪਿੰਡ ਦੇ ਲੋਕ ਹੀ ਨਹੀਂ, ਚਾਹੇ ਉਹ ਕਿਸੇ ਵੀ ਪਾਰਟੀ ਦੇ ਹੋਣ, ਆਸਿਓਂ ਪਾਸਿਓਂ ਲੋਕ ਭੱਜ ਤੁਰਦੇ ਸੀਗੇ ਕਿ ਭਾਈ ਮਾਨ ਸਾਹਿਬ ਨੂੰ ਸੁਣਨਾ ਹੈ ਜਾ ਕੇ।
ਜੀ। ਬਿਲਕੁਲ, ਕੋਈ ਸ਼ੱਕ ਨਹੀਂ।
ਤਾਂ ਜਿਹੜੀ ਇਹ ਸਥਿਤੀ ਹੈ ਅੱਜ ਉਹਨਾਂ ਦੇ ਸਾਹਮਣੇ, ਮੇਰੇ ਖਿਆਲ ਦੇ ਨਾਲ ਇਸ ਚੀਜ਼ ਦਾ ਵੀ ਅਸਰ ਉਹਨਾਂ ਦੇ ਕਿਤੇ ਨਾ ਕਿਤੇ ਵਿਚਾਰਾਂ ਤੇ, ਜੋ ਵਿਚਾਰ ਪ੍ਰਵਾਹ ਹੈ ਉਹਨਾਂ ਤੇ ਹੈ ਕਿ ਮੈਂ ਤੇ ਬਹੁਤ ਵੱਡੀਆਂ ਵੱਡੀਆਂ ਉਮੀਦਾਂ ਜਗਾਈਆਂ, ਮੈਂ ਤੇ ਬਹੁਤ ਵੱਡੀਆਂ ਵੱਡੀਆਂ ਗੱਲਾਂ ਕੀਤੀਆਂ।
ਜੀ ਬਿਲਕੁਲ। ਹੂੰ।
ਕੁਰਸੀ ਦੀ ਵਾਈਬ੍ਰੇਸ਼ਨ ਹੋ ਸਕਦਾ ਹੈ ਕਿ ਉਹ ਵੀ ਇੱਕ ਮੈਟਰ ਕਰਦੀ ਹੈ ਕਹਾਣੀ, ਪਰ ਇਹ ਵੀ ਚੀਜ਼ ਕਿਤੇ ਨਾ ਕਿਤੇ ਅੰਦਰ ਚੱਲਦੀ ਹੈ ਬੰਦੇ ਦੇ ਕਿ ਯਾਰ ਮੈਂ ਤਾਂ ਬਹੁਤ ਬੜੀਆਂ ਬੜੀਆਂ ਉੱਚੀਆਂ ਗੱਲਾਂ ਕੀਤੀਆਂ ਤੇ ਹੋਇਆ ਤੇ ਕੱਖ ਵੀ ਨਹੀਂ।
ਜੀ ਜੀ, ਕਰਦੀ ਹੈ ਬਿਲਕੁਲ। ਜੀ।
ਅੰਤਰਾਤਮਾ ਤੇ ਜਾਣਦੀ ਹੈ ਨਾ ਬੰਦੇ ਦੀ, ਅੰਤਰਾਤਮਾ ਤੋਂ ਭੱਜ ਕੇ ਕਿੱਧਰ ਨੂੰ ਜਾਓਗੇ?
ਜਾਣਦੀ ਹੈ, ਜਾਣਦੀ, ਬਿਲਕੁਲ। ਹੂੰ।
ਤੁਹਾਡੀ ਜ਼ਮੀਰ ਨੂੰ ਤੇ ਸਭ ਪਤਾ ਹੁੰਦਾ ਹੈ ਨਾ, ਉਹ ਤੇ ਸ਼ੀਸ਼ਾ ਹੈ ਹਜ਼ੂਰ ਤੁਹਾਡੇ ਕਰਮਾਂ ਦਾ।
ਬਿਲਕੁਲ ਜੀ, ਬਿਲਕੁਲ।
ਤਾਂ ਇਸ ਕਰਕੇ ਮੈਂ ਇਹ ਸਮਝਦਾ ਕਿ ਦੋਹਰਾ ਕਿਤੇ ਨਾ ਕਿਤੇ ਝਟਕਾ ਲੱਗ ਗਿਆ ਹੈ ਕਿ ਇੱਕ ਤਾਂ ਚਲੋ ਪੋਲੀਟੀਕਲੀ ਜਾਂ ਉਮੀਦਾਂ ਦਾ ਬੋਝ ਇਹ ਤਾਂ ਹੈ ਸਾਹਿਬ, ਔਰ ਦੂਜਾ ਫਿਜ਼ੀਕਲੀ ਵੀ ਉਹ ਮਾੜੇ ਹੋ ਰਿਹਾ।
ਹੂੰ। ਜੀ ਜੀ। ਬਿਲਕੁਲ। ਹੂੰ।
ਯਾਨੀ ਦੋਹਰਾ ਝਟਕਾ, ਸਰੀਰਕ ਤੌਰ ਤੇ ਵੀ, ਮਾਨਸਿਕ ਤੌਰ ਤੇ ਵੀ।
ਜਦੋਂ ਮਾਨਸਿਕ ਤੌਰ ਤੇ ਪਰੇਸ਼ਾਨੀ ਹੁੰਦੀ ਹੈ, ਸਰੀਰਕ ਵੀ ਜੁੜ ਜਾਂਦੀ।
ਮੈਂ ਤੁਹਾਨੂੰ ਵਾਰ-ਵਾਰ ਕੀ ਕਹਿ ਰਿਹਾ ਸੀ, ਮੈਂ ਜਿਸ Bhagwant Mann ਨੂੰ 13 ਤੋਂ ਜਾਣਦਾ, ਮੈਂ ਵਿਅਕਤੀਗਤ ਤੌਰ ਤੇ ਵੀ Bhagwant Mann ਨੂੰ ਬਹੁਤ ਵਾਰੀ ਮਿਲਿਆ, ਗੱਲਾਂ ਬਾਤਾਂ ਵੀ ਖੁੱਲੀਆਂ ਹੋਈਆਂ।
ਹੂੰ। ਜੀ ਜੀ। ਹੂੰ।
ਮੈਂ ਉਸ Bhagwant Mann ਨੂੰ ਪਿਛਲੇ ਕੁਝ ਦਿਨਾਂ ਤੋਂ ਨਹੀਂ ਦੇਖ ਰਿਹਾ।
ਉਹਨਾਂ ਦੇ ਚਿਹਰੇ ਤੇ ਕੋਈ ਨੂਰ ਨਹੀਂ, ਕੋਈ ਰੌਣਕ ਨਹੀਂ, ਬਿਲਕੁਲ।
ਮੈਂ ਤੁਹਾਨੂੰ ਕੀ ਕਹਿ ਰਿਹਾ ਸੀ ਕਿ ਮੈਂ ਬਿਲਕੁਲ ਉਹਨਾਂ ਦੇ ਚਿਹਰੇ ਤੋਂ ਇਹ ਕਹਿ ਲਓ ਕਿ ਅੰਦਾਜ਼ਾ ਲਾ ਰਿਹਾ ਸੀਗਾ ਕਿ ਭਗਵੰਤ ਮਾਨ ਦੇ ਸ਼ਬਦ ਭਗਵੰਤ ਮਾਨ ਜੀ ਦੀ ਬਾਡੀ ਲੈਂਗੁਏਜ ਨਾਲ ਮੇਲ ਨਹੀਂ ਖਾ ਰਹੇ।
ਹੂੰ, ਬਿਲਕੁਲ।
ਮੈਂ ਜਿਸ Bhagwant Mann ਨੂੰ ਉਦੋਂ ਤੋਂ ਜਾਣਿਆ ਜਦੋਂ ਇਹਨਾਂ ਦੇ ਭੰਬੱਕੜ ਕੁਝ ਜਿਹੜੇ ਆ ਸ਼ਾਇਦ ਹਾਲੇ ਕਹਿ ਲਓ ਕਿ ਖੰਭ ਵੀ ਨਹੀਂ ਆਏ ਹੋਣੇ ਉਹਨਾਂ ਦੇ, ਅਸੀਂ ਉਸ ਵੇਲੇ ਤੋਂ ਜਾਣਦੇ ਆ ਕਿ Bhagwant Mann ਉਹ ਲੱਗ ਹੀ ਨਹੀਂ ਰਿਹਾ, ਉਹ ਲੱਗ ਨਹੀਂ ਰਿਹਾ, ਉਹਦਾ ਸਰੀਰ ਸਾਥ ਨਹੀਂ ਦੇ ਰਿਹਾ, ਉਹਦੇ ਸ਼ਬਦ ਜਿਹੜੇ ਆ ਉਹ ਕਹਿ ਲਓ ਕਿ ਇੰਨੇ ਬੋਝਲ ਹੋ ਗਏ ਆ ਕਿ ਉਹ ਆਪਣੇ ਸ਼ਬਦਾਂ ਦੇ ਭਾਰ ਤੋਂ ਹੀ ਕਿਤੇ ਨਾ ਕਿਤੇ ਥੋੜਾ ਨਾ ਲੜਖੜਾ ਰਹੇ ਆ।
ਹੂੰ ਹੂੰ। ਜੀ ਜੀ। ਬਿਲਕੁਲ। ਜੀ।
ਸੋ ਇਸ ਵੇਲੇ ਬਈ ਵੱਡੀ ਗੱਲ ਤੇ ਆ ਕਿ ਪਾਰਦਰਸ਼ਤਾ ਰੱਖਣ ਦੀ ਜ਼ਰੂਰਤ ਆ।
ਹੂੰ ਹੂੰ, ਬਿਲਕੁਲ।
ਹੁਣ ਮੁੱਖ ਮੰਤਰੀ ਸਾਹਿਬ ਦੀ ਸਿਹਤ ਨੂੰ ਲੈ ਕੇ ਕੋਈ ਬੁਲੇਟਿਨ ਜਾਰੀ ਕਰੋ। ਪਿਛਲੀ ਵਾਰੀ ਵੀ ਇਸੇ ਤਰ੍ਹਾਂ ਦਾ ਹੋਇਆ ਕਿ ਸਸਪੈਂਸ, ਹੁਣ ਫੇਰ ਇੱਕ ਸਸਪੈਂਸ ਆ ਕਿ ਰੂਟੀਨ ਦਾ ਚੈੱਕਅਪ ਹੈ ਜਾਂ ਵਾਕਿਆ ਕੋਈ ਨਾ ਕੋਈ ਇਹਨਾਂ ਨੂੰ ਪ੍ਰੋਬਲਮ ਹੈ, ਤਾਂ ਤੁਸੀਂ ਕਿਉਂ ਲੁਕਾ ਰਹੇ ਹੋ?
ਜੀ। ਬਿਲਕੁਲ। ਹੂੰ। ਜੀ।
ਮਸਲਾ ਫੇਰ ਉੱਥੇ ਆ ਜਾਂਦਾ ਖਾਣ ਪਾਣ ਤੇ ਕਿ ਕੋਈ ਕੁਦਰਤੀ ਬਿਮਾਰੀ ਵੀ ਹੋ ਗਈ ਤੇ ਲੋਕਾਂ ਨੇ ਮਜ਼ਾਕ ਬਣਾ ਦੇਣਾ।
ਹਾਂ।
ਪਰ ਮਜ਼ਾਕ ਤੇ ਸਭ ਤੁਸੀਂ ਵੀ ਇਲਾਜ ਦਾ, ਵਿਰੋਧੀਆਂ ਦੇ ਇਲਾਜ ਦਾ ਬਣਾਇਆ ਹੋਇਆ ਸੀਗਾ।
ਬਿਲਕੁਲ ਬਿਲਕੁਲ। ਜੀ।
ਕਈ ਮੌਕਿਆਂ ਤੇ ਤੁਸੀਂ ਵੀ ਟੌਂਟਾਂ ਜਿਹੜੀਆਂ ਨੇ ਕਸੀਆਂ ਨੇ, ਤਾਂ ਕੋਈ ਗੱਲ ਨਹੀਂ ਹੈ।
ਹੂੰ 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 ਹੂੰ।
ਪਰ ਅਸੀਂ ਚਲੋ ਚੰਗੀ ਸਿਹਤ ਵਾਸਤੇ ਕਾਮਨਾ ਕਰਦੇ ਹਾਂ, ਪਰ ਦੱਸਦੇ ਆ ਕਿ ਹੁਣ ਗੈਸਟਰੋ ਆਪਾਂ ਨੂੰ ਪਤਾ ਹੈ ਪੇਟ ਦਾ,
ਜੀ। ਹੂੰ।
ਕੋਈ ਹਾਰਟ ਦਾ ਜਾਂ ਲੰਗ ਦਾ, ਮਤਲਬ ਕਿ ਕਿਤੇ ਨਾ ਕਿਤੇ ਕਹਿ ਲਓ ਕਿ ਗੜਬੜ ਜਿਹੜੀ ਜੋ ਹੁਣ ਤੱਕ ਦੀਆਂ ਖਬਰਾਂ ਨੇ, ਜੋ ਰਿਪੋਰਟਾਂ ਨੇ ਕਿ ਗੜਬੜ ਬਾਈ ਅੰਦਰ ਦੀ ਹੈ।
ਜੀ।
ਤੇ ਮੈਂ ਤੁਹਾਨੂੰ ਅੱਗੇ ਦੱਸਿਆ ਕਿ ਅੰਦਰ ਦੀ ਇਕੱਲੀ ਇਹ ਨਹੀਂ ਹੁੰਦੀ ਬਿਮਾਰੀ, ਗੈਸ, ਤੇਜ਼ਾਬ, ਲੀਵਰ, ਨਹੀਂ, ਅੰਦਰ ਦੀ ਤੇ ਇਹ ਵੀ ਹੁੰਦੀ ਹੈ ਕਿ ਅੰਦਰ ਤੁਹਾਡੀ ਇੱਕ ਕਹਿ ਲਓ ਕਿ ਉਹ ਵੀ ਫਿਲਮ ਚੱਲਦੀ ਹੈ ਨਾ ਜਿਹਦੇ 'ਚ ਤੁਸੀਂ ਜੋ ਕੀਤਾ ਉਹ ਸਭ ਦਿਖ ਰਿਹਾ ਹੈ, ਅੰਦਰ ਦੀ ਉਹ ਵੀ ਗੇਮ ਹੈ ਸਾਹਿਬ।
ਜੀ। ਬਿਲਕੁਲ। ਜੀ। ਦਿਖ ਰਿਹਾ, ਬਿਲਕੁਲ। ਉਹ ਵੀ ਗੇਮ ਹੈ, ਬਿਲਕੁਲ ਜੀ।
ਤਾਂ ਦੋ ਦੋ ਚੀਜ਼ਾਂ ਉਹ ਨਾ, ਐਬ ਤਾਂ ਇੱਕ ਮਾੜਾ ਵੇ ਤੂੰ ਤੇ ਦੋ ਦੋ ਲਾਈ ਫਿਰਦਾ।
ਦੋ ਦੋ ਲਾਈ ਫਿਰਦਾ, ਬਿਲਕੁਲ।
ਇੱਥੇ ਕਹਾਣੀ ਜਿਹੜੀ ਹੈ ਨਾ, ਕਹਾਣੀ ਜਿਹੜੀ ਹੈ ਉਹ ਦੋ ਪਾਸੇ ਤੋਂ ਮੈਨੂੰ ਤੇ ਕਿਤੇ ਨਾ ਕਿਤੇ ਲੱਗਦਾ ਕਿ ਬਈ ਖਰਾਬ ਹੈ।
ਜੀ।
ਸੋ ਬਾਕੀ ਇੱਕ ਚੀਜ਼ ਹੋਰ ਵੀ ਹੈ, ਜਾਂਦੇ ਜਾਂਦੇ ਜਾਤੇ ਜਾਤੇ ਇਸ ਖਬਰ ਤੋਂ ਜਾਂਦੇ ਜਾ ਹੋਰ ਜਾ, ਅਬ ਯਹਾਂ ਸੇ ਕਹਾਂ ਜਾਏਂ ਹਮ, ਅਜੇ ਤੱਕ ਕਿੱਥੇ ਜਾਣਾ ਹੈ, ਹੈ ਨਾ ਜੀ।
ਜੀ ਮਿੰਟੂ ਜੀ। ਹੂੰ। ਜੀ। ਜੀ ਜੀ, ਕੋਈ ਨਹੀਂ, ਫਿਰ ਅਗਲੀ ਖਬਰ ਵੱਲ ਨੂੰ ਫਿਰ ਚੱਲਾਂਗੇ। ਜੀ, ਬਿਲਕੁਲ।
ਤਾਂ ਗੱਲ ਇਹ ਆ ਕਿ ਇਹ ਵੀ ਹੋ ਸਕਦਾ ਹੈ, ਚਲੋ ਬਿਮਾਰੀ, ਮੈਂ ਮਜ਼ਾਕ ਨਹੀਂ ਉਡਾਵਾਂਗਾ ਉਹਨਾਂ ਦਾ, ਉਹ ਕੀ ਖਾਂਦੇ ਪੀਂਦੇ ਆ, ਉਹ ਕੀ ਖਾਂਦੇ ਪੀਂਦੇ, ਮੈਂ ਉਹ ਵੀ ਉਹਦੇ ਤੇ ਨਹੀਂ ਜਾਵਾਂਗਾ, ਉਹਨਾਂ ਦੀ ਨਿੱਜੀ ਜ਼ਿੰਦਗੀ ਹੈ।
ਜੀ, ਇਸ ਚੀਜ਼ ਨੂੰ ਕੁਦਰਤੀ ਕਾਰਨ ਵੀ ਹੋ ਸਕਦੇ ਨੇ। ਜੀ। ਜੀ।
ਸਾਨੂੰ ਇਹ ਹੈ ਕਿ ਪਬਲਿਕ ਜ਼ਿੰਦਗੀ 'ਚ ਉਹਨਾਂ ਚੀਜ਼ਾਂ ਦਾ ਪ੍ਰਭਾਵ ਨਾ ਆਵੇ। ਉਹ ਕੀ ਆਪਣੀ ਘਰ ਦੀ ਛੱਤ ਹੇਠ ਖਾਂਦੇ, ਮੈਨੂੰ ਕੋਈ ਪ੍ਰੋਬਲਮ ਨਹੀਂ ਉਹਦੇ ਤੋਂ, ਮੈਨੂੰ ਕੋਈ ਪ੍ਰੋਬਲਮ ਨਹੀਂ।
ਬਿਲਕੁਲ ਬਿਲਕੁਲ।
ਉਹਨਾਂ ਦੀ ਜੁੱਤੀ ਵਾਲਾ ਮਾਮਲਾ ਚੱਲਿਆ ਸੀ ਤਾਂ ਮੈਂ ਉਸ ਵੇਲੇ ਵੀ ਕਿਹਾ ਸੀ ਮੇਰੇ ਬੰਨਿਓ ਤਾਂ ਭਾਵੇਂ ਉਹ ਕੋਈ ਭਾਈ 50 ਲੱਖ ਦਾ ਬੂਟ ਪਾ ਲੈਣ, ਪਰ ਇਹ ਨਾ ਹੋਵੇ ਕਿ ਕੱਲ੍ਹ ਨੂੰ ਕੋਈ ਕਾਂਡ ਹੋਰ ਨਿਕਲ ਆਵੇ।
ਹੂੰ। ਜੀ। ਬਿਲਕੁਲ।
ਆਪਦੀ ਕਮਾਈ ਨਾਲ ਪਾ ਰਹੇ ਆ, ਆਪਣੀ ਤਨਖਾਹ ਨਾਲ ਪਾ ਰਹੇ, ਜੋ ਮਰਜ਼ੀ ਪਾਣ।
ਜੀ ਜੀ ਜੀ।
ਗੱਲ ਇਹ ਹੈ ਸਾਹਿਬ ਕਿ ਚਲੋ ਬਿਮਾਰੀ ਲੱਗ ਜਾਣੀ ਉਹ ਹੱਥ ਵੱਸ ਨਹੀਂ ਹੁੰਦੀ, ਪਰ ਕੱਲ ਨੂੰ ਜਦੋਂ ਰੁਖਸਤੀ ਹੋਣੀ ਹੈ, ਵਿਦਾਇਗੀ ਹੋਣੀ ਹੈ, ਜੇ ਆ ਕੁਝ ਸੱਜਣ ਜਿਸ ਤਰ੍ਹਾਂ ਸਾਡੇ ਦੋਸਤ ਕਮੈਂਟ ਕਰ ਰਹੇ ਆ ਕਿ ਕੁਰਸੀ ਹਿੱਲ ਰਹੀ ਹੈ,
ਹੂੰ ਹੂੰ
ਫਿਰ ਮੇਰੇ ਖਿਆਲ ਦੇ ਨਾਲ ਮੈਡੀਕਲ ਰਿਪੋਰਟਾਂ ਕੰਮ ਵੀ ਆ ਸਕਦੀਆਂ ਕਿ ਮੈਂ ਪੰਜਾਬੀਆਂ ਤੇ ਬੋਝ ਨਹੀਂ ਬਣਨਾ। ਅੱਗੇ ਕਹਿੰਦੇ ਸੀ ਮੈਂ ਪੰਜਾਬ ਵਾਸਤੇ ਪਰਿਵਾਰ ਛੱਡਿਆ, ਇਹ ਵੀ ਕਹਿ ਸਕਦੇ ਆ ਕਿ ਸਿਹਤ ਸਾਥ ਨਹੀਂ ਦੇ ਰਹੀ, ਪੰਜਾਬ ਵਾਸਤੇ ਮੈਂ ਕੁਰਸੀ ਛੱਡ ਰਿਹਾ, ਇਹ ਵੀ ਹੋ ਸਕਦਾ ਸਰ।
ਮੈਂ ਕੁਰਸੀ ਛੱਡ ਰਿਹਾ ਬਈ, ਕੁਰਸੀ ਛੱਡ ਰਿਹਾ। ਬਿਲਕੁਲ ਜੀ, ਬਿਲਕੁਲ ਮਿੰਟੂ ਜੀ, ਇਹ ਗੱਲਾਂ ਵੀ ਹੋ ਸਕਦੀਆਂ ਨੇ, ਪਰ ਖੈਰ ਆਪਾਂ ਤਾਂ ਇਹੀ ਚਾਹੁੰਦੇ ਹਾਂ ਕਿ ਇੱਦਾਂ ਨਾ ਹੋਵੇ ਭਈ, ਪੰਜਾਬ ਦੇ ਭਲੇ ਦਾ ਕੰਮ ਹੋਵੇ।